ਫਰਮ ਨੰਬਰ ਵਿੱਚ 29 ਮਈ 2025 ਨੂੰ ਸੰਦੀਪ ਮਾਰੋ ਪੱਪੀ ਵਾਸੀ ਲਾਲਪੁਰ ਦਾ ਕਤਲ ਹੋ ਗਿਆ ਸੀ ਜਿਸ ਸਬੰਧੀ ਮਕਦਮਾ ਨੇ ਅੰਦਰ ਕੇਸੀ ਦਰਜ ਕੀਤਾ ਗਿਆ ਸੀ ਇਸ ਦੀ ਤਫਤੀਸ਼ ਮੁਖ ਅਫਸਰ ਹਰਦੇਵਪ੍ਰੀਤ ਵੱਲੋਂ ਕੀਤੀ ਜਾ ਰਹੀ ਸੀ ਮਾਨਯੋਗ ਐਸਐਸਪੀ ਸਾਹਿਬ ਡਿਕ ਸਾਹਿਬ ਐਸਪੀ ਹੀ ਸਾਹਿਬ ਜਿਹਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਅਤੇ ਗਾਈਡਲਾਈਨ ਮੁਤਾਬਕ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਦਰਾਂ ਦੇ ਤੀਜੇ ਹਨਾਨ ਕਰਨ ਵਾਲੇ たち ਸਾਹਮਣੇ ਆਏ ਆ ਜਿਹਦੇ ਵਿੱਚ ਇਹ ਪਾਇਆ ਗਿਆ ਕਿ ਸੰਦੀਪ ਕੁਮਾਰ ਉਰਫ ਹੈਪੀ ਦਾ ਕਤਲ ਜਿਹੜਾ ਆ ਇਹਦੀ ਵਾਈਫ ਸੀਮਾ ਸੱਸ ਮੰਜੂ ਤੇ ਇਹਦਾ ਸਾਲਾ ਨਰੇਸ਼ ਕੁਮਾਰ ਨੇ ਫਰੋਤੀ ਦੇ ਕੇ 40000 ਰੁਪਏ ਫਰੋਤੀ ਦੇ ਕੇ ਕਰੇਸ਼ਨ ਕੁਮਾਰ ਵਰਮਾ ਨਵਦੀਪ ਤੇ ਇੱਕ ਨਵਾਲਕ ਦਾ ਕੀ ਰਹੀ ਕਰਵਾਇਆ ਜੇਸਲੀ ਤੋਂ ਗੀਜ਼ਦਾਨ ਕਤਲ ਦੇ ਦਰਾਂ ਵਰਤੇ ਗਏ ਮੋਟਰਸਾਈਕਲ ਅਤੇ ਕਤਲ ਦੀ ਵਾਰ ਤੋਂ ਲਈ ਲੈ ਕੇ ਪੈਸੇ 25000 ਰੁਪਏ ਰਿਕਵਰ ਕਰ ਲਏ ਗਏ ਆ ਇਹ ਕਤਲ ਕਰਨ ਸਮੇ ਇਹਨਾਂ ਨੇ ਮਾਰਡਰਸ ਟ੍ਰੈਂਡ ਇਹ ਅਪਣਾਈ ਸੀ ਵੀ ਇਹਦੇ ਵਿੱਚੋਂ ਕੋਈ ਚੀਜ਼ਾਂ ਦੇ ਕੋਈ ਖੋ ਕੇ ਲੈ ਜਾਣੀਆਂ ਤਾਂ ਜੋ ਇਹ ਲੁੱਟਖੁਟ ਦਾ ਮਾਮਲਾ ਲੱਗੇ ਜਿਹਦੇ ਵਿੱਚ ਇਨਾਵਲੋ ਲਾਇਆ ਗਿਆ ਦਾ ਕੜਾ ਬਰਾਮਦ ਕਰ ਲਿਆ ਗਿਆ ਅਤੇ ਬਾਕੀ ਬਹੁਤ ਸਾਰੇ ਠੋਸ ਸਬੂਤ ਸਾਡੇ ਸਾਹਮਣੇ ਆਏ ਆ ਜੋ ਇਨਾ ਠੋਸ ਸਬੂਤਾਂ ਦੇ ਆਧਾਰ ਤੇ ਇਨਾ 6 ਵਿਅਕਤੀਆਂ ਨੂੰ ਮਿਤੀ 2 ਜੂਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਅਦਾਲਤ ਵਿੱਚ ਪੇਸ਼ ਕੀਤਾ ਗਿਆ ਸੀ ਜਿਸ ਦੇ ਆਧਾਰ ਤੇ ਅੱਜ ਵੀ ਇਹਨਾਂ ਨੂੰ ਅਦਾਲਤ ਪੇਸ਼ ਕੀਤਾ ਜਾ ਰਿਹਾ ਹੈ ਤੇ ਫਰਦਰ ਇਨਵੈਸਟੀਗੇਸ਼ਨ ਚੱਲੀ ਹੈ